ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਪਿੰਡ ਲੰਗਰ ਹਾਲ ਦਾ ਲੈਂਟਰ ਪੈਂਦਾ ਪਿਆ। ਇਹ ਲੰਗਰ ਹਾਲ ਦੀ ਇਮਾਰਤ ਇਸ ਕਰਕੇ ਬਣਾਉਣੀ ਪਈ ਕਿ ਸਾਡੇ ਪਹਿਲਾਂ ਹੀ ਜਿਹੜੀ ਇਮਾਰਤ ਸੀ, ਬਹੁਤ ਹੀ ਖਰਾਬ ਹੋ ਚੁੱਕੀ ਸੀ। ਜਦੋਂ ਕਦੇ ਵੀ ਅਸੀਂ ਸ੍ਰੀ ਅਖੰਡ ਪਾਠ ਸਾਹਿਬ ਰਖਾਉਣਾ ਤਾਂ ਮੀਂਹ ਕਣੀ ਵਿੱਚ ਸਾਨੂੰ ਬਹੁਤ ਪਰੇਸ਼ਾਨੀ ਆਉਂਦੀ ਸੀ। ਤਾਂ ਅਸੀਂ ਸਾਰੇ ਪਿੰਡ ਨੇ ਰਲ ਕੇ ਇਹ ਫੈਸਲਾ ਕੀਤਾ ਕਿ ਨਵੀਂ ਇਮਾਰਤ ਬਣਾਈ ਜਾਵੇ। ਤਾਂ ਪਿੰਡ ਵਾਲਿਆਂ ਨੇ ਅਤੇ ਸਾਡੇ ਜੋ ਵੀਰ ਬਾਹਰ ਵਿਦੇਸ਼ਾਂ ਵਿੱਚ ਰਹਿੰਦੇ ਆ, ਉਹਨਾਂ ਨੇ ਸਾਡਾ ਬਹੁਤ ਸਾਥ ਦਿੱਤਾ। ਤਾਂ ਅਸੀਂ ਇਹ ਨਵੀਂ ਇਮਾਰਤ ਬਣਾਉਣ ਵਿੱਚ ਸਫਲ ਰਹੇ। ਇਹੋ ਜਿਹੇ ਕੰਮ ਬੰਦਾ ਇਕੱਲਾ ਕੋਈ ਵੀ ਨਹੀਂ ਕਰ ਸਕਦਾ। ਸਾਰੇ ਪਿੰਡ ਦੇ ਸਹਿਯੋਗ ਨਾਲ ਹੀ ਇਹ ਕੰਮ ਹੁੰਦੇ ਹਨ ਤੇ ਫੇਰ ਹੀ ਆਪਾਂ ਕਿਸੇ ਕੰਮ ਵਿੱਚ ਜਾ ਕੇ ਸਫਲ ਹੁੰਦੇ ਹਾਂ। ਜਦੋਂ ਅਸੀਂ ਅੱਜ ਦੱਸਿਆ ਕਿ ਪਿੰਡ ਦੱਸਿਆ ਕਿ ਲੈਂਟਰ ਹਾਲ ਦਾ ਅੱਜ ਲੈਂਟਰ ਪੈਣਾ, ਤਾਂ ਸਾਰੀ ਸੰਗਤ ਲੰਗਰ ਹਾਲ ਪਹੁੰਚ ਗਈ ਤੇ ਸਾਰਿਆਂ ਨੇ ਰਲ ਮਿਲ ਕੇ ਤਨੋਂ ਮਨੋਂ ਸੇਵਾ ਕੀਤੀ। ਇਹ ਲੰਗਰ ਹਾਲ ਬਹੁਤ ਪੁਰਾਣੇ ਸਮੇਂ ਤੋਂ ਸਾਡੀ ਪਹਿਲਾਂ ਜਿਹੜੀ ਬਿਲਡਿੰਗ ਸੀ, ਪਈ ਹੋਈ ਸੀ। ਕਾਫੀ ਹਾਲਤ ਖਰਾਬ ਹੋਣ ਕਰਕੇ ਹੁਣ ਸਾਨੂੰ ਨਵੀਂ ਬਿਲਡਿੰਗ ਪਾਉਣੀ ਪਈ। ਇੱਥੇ ਹਰ ਮਹੀਨੇ ਮੱਸਿਆ ਦੀ ਮੱਸਿਆ ਪਿੰਡ ਵਿੱਚੋਂ ਸੰਗਤ ਉਗਰਾਹੀ ਕਰਕੇ ਹਰ ਮਹੀਨੇ ਇੱਥੇ ਲੰਗਰ ਲਾਉਂਦੀ ਆ ਤੇ ਰੱਖੜ ਪੁੰਨਿਆ ਦੇ ਮੇਲੇ ਤੇ ਵੀ 3 ਦਿਨ ਲਗਾਤਾਰ ਇੱਥੇ ਲੰਗਰ ਚੱਲਦਾ। ਇਸ ਲੰਗਰ ਹਾਲ ਨੂੰ ਬੋਹੜਾਂ ਵਾਲਾ ਖੂਹ ਵਜੋਂ ਜ਼ਿਆਦਾ ਜਾਣਿਆ ਜਾਂਦਾ ਵਾ। ਇੱਥੇ ਦੋ ਵੱਡੇ ਵੱਡੇ ਬੋਹੜ ਵਾ ਤੇ ਸੰਗਤ ਦਿਨੇ ਵੀ ਆਣ ਕੇ ਇੱਥੇ ਛਾਵੇਂ ਬੈਠ ਜਾਂਦੀ ਆ। ਪਿੰਡ ਦੇ ਮੋਹਤਬਰ, ਪਿੰਡ ਦੇ ਸਿਆਣੇ, ਜਿੰਨੇ ਵੀ ਸਾਡੇ ਵੱਡੇ ਆ, ਸ਼ਾਮਾਂ ਨੂੰ ਇੱਥੇ ਆਪਣਾ ਇੱਕ ਇਕੱਠੇ ਹੋ ਕੇ ਆਪਣੀਆਂ ਗੱਲਾਂ ਬਾਤਾਂ ਵੀ ਕਰਦੇ ਆ, ਪਿੰਡ ਬਾਰੇ ਚੰਗਾ ਵੀ ਸੋਚਦੇ ਆ। ਜੇ ਕੋਈ ਕੰਮ ਹੋਣ ਵਾਲਾ ਹੁੰਦਾ ਤੇ ਨਵੀਂ ਪੀੜ੍ਹੀ ਨੂੰ ਦੱਸਦੇ ਆ ਕਿ ਆਪਣੇ ਪਿੰਡ ਵਿੱਚ ਲਾਈਟਾਂ ਲੱਗਣ ਵਾਲੀਆਂ ਜਾਂ ਆਪਣੇ ਪਿੰਡ ਵਿੱਚ ਕੋਈ ਕੰਮ ਹੋਣ ਵਾਲਾ, ਤਾਂ ਸਾਰੀ ਲਗਾਤਾਰ ਜ਼ਿਆਦਾਤਰ ਮੀਟਿੰਗ ਸਾਡੇ ਇੱਥੇ ਬੋਹੜਾਂ ਵਾਲੇ ਖੂਹ ਹੀ ਕੀਤੀ ਜਾਂਦੀ ਆ। ਤਾਂ ਇੱਥੇ ਲਗਾਤਾਰ ਤੋਂ ਲੰਗਰ ਹਾਲ ਵਿੱਚ ਪਿੰਡ ਦੀਆਂ ਬੀਬੀਆਂ ਵੀ ਰੋਟੀ ਪ੍ਰਸ਼ਾਦੇ ਦੀਆਂ ਸੇਵਾ ਕਰਦੀਆਂ ਹਨ, ਭਾਂਡਿਆਂ ਦੀਆਂ ਸੇਵਾ ਕਰਦੀਆਂ ਹਨ। ਤੇ ਬਾਕੀ ਇਹ ਜਗ੍ਹਾ ਬਹੁਤ ਹੀ ਸਰਧਾ, ਬਹੁਤ ਹੀ ਇਤਿਹਾਸਿਕ ਮੰਨੀ ਜਾਂਦੀ ਆ। ਸਾਡੇ ਵੱਡੇ ਦੱਸਦੇ ਹੁੰਦੇ ਸੀ ਕਿ ਜਿਹਨੇ ਜਿਹਨੇ ਵੀ ਇਸ ਲੰਗਰ ਹਾਲ ਵਿੱਚ ਸੇਵਾ ਕੀਤੀ ਤੇ ਉਸ ਦੀ ਹਰ ਇੱਕ ਮਨੋਕਾਮਨਾ ਪੂਰੀ ਹੋਈ। ਤੇ ਜਿਹੜੇ ਸਾਡੇ ਵੀਰ ਵਿਦੇਸ਼ਾਂ ਵਿੱਚ ਗਏ ਆ ਤੇ ਉਹ ਵੀ ਇਹ ਗੱਲ ਮੰਨਦੇ ਆ ਕਿ ਅਸੀਂ ਵੀ ਇਸ ਜਗ੍ਹਾ ਸੇਵਾ ਕੀਤੀ ਤੇ ਰੱਬ ਨੇ ਅੱਜ ਸਾਨੂੰ ਰਾਜ ਭਾਗ ਲਾਏ ਤੇ ਅਸੀਂ ਆਪਣੀਆਂ ਕਮਾਈਆਂ ਵਿੱਚ ਸਫਲ ਹੋਏ। ਤੇ ਇਹੋ ਜਿਹੀਆਂ ਜਗ੍ਹਾ ਤੇ ਜਦੋਂ ਪਿੰਡ ਦੀ ਏਕਤਾ ਹੋਵੇ ਤਾਂ ਫੇਰ ਹੀ ਏਡੇ ਏਡੇ ਵੱਡੇ ਕੰਮ, ਏਡੇ ਵੱਡੇ ਲੈਂਟਰ ਪਿੰਡ ਵਿੱਚ ਪੈਂਦੇ ਆ, ਸਿਰਫ ਇੱਕ ਪਿੰਡ ਦੀ ਏਕਤਾ ਦੇ ਕਾਰਨ ਹੀ ਪੈਂਦੇ ਹਨ। ਤੇ ਅੱਗੇ ਤੋਂ ਵੀ ਅਸੀਂ ਇਸ ਲੰਗਰ ਹਾਲ ਵਿੱਚ ਹੋਰ ਕੋਈ ਕੰਮ ਵੀ ਕਰਾਵਾਂਗੇ ਤਾਂ ਉਸ ਦੀ ਵੀਡੀਓ ਵੀ ਆਪ ਜੀ ਨਾਲ ਸ਼ੇਅਰ ਕੀਤੀ ਜਾਊਗੀ। ਤੇ ਬਾਕੀ ਮੈਂ ਆਪਣੇ ਪਿੰਡ ਨਿਵਾਸੀਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਵਾਂ ਕਿ ਜਿਨ੍ਹਾਂ ਨੇ ਸਾਡਾ ਇਸ ਲੈਂਟਰ ਹਾਲ ਵਿੱਚ ਪਾਉਣ ਵਿੱਚ ਕੋਈ ਵੀ ਕਸਰ ਨਹੀਂ ਛੱਡੀ, ਵੱਧ ਤੋਂ ਵੱਧ ਚੜ੍ਹ ਕੇ ਉਗਰਾਹੀ ਦਿੱਤੀ ਤੇ ਜਿੰਨੀ ਜਿੰਨੀ ਵੀ ਕਿਸੇ ਨੇ ਉਗਰਾਹੀ ਲਾਈ, ਉਸ ਨੇ ਉਹ ਤੋਂ ਵੱਧ ਚੜ੍ਹ ਕੇ ਉਗਰਾਹੀ ਦਿੱਤੀ ਤੇ ਖੁਸ਼ ਹੋ ਕੇ ਉਗਰਾਹੀ ਦਿੱਤੀ ਕਿ ਤਗੜੇ ਹੋ ਕੇ ਨੌਜਵਾਨੋ ਕੰਮ ਕਰੋ, ਅੱਗੇ ਤੋਂ ਵੀ ਅਸੀਂ ਤੁਹਾਡੇ ਨਾਲ ਵਾਂ ਕਿ ਪਿੰਡ ਦੇ ਹੋਰ ਵੀ ਜੇ ਕੋਈ ਕੰਮ ਕਰਨੇ ਆ ਤਾਂ ਉਹਨਾਂ ਵਿੱਚ ਵੀ ਅਸੀਂ ਤੁਹਾਡਾ ਸਾਥ ਦੇਵਾਂਗੇ, ਬਸ ਤਗੜੇ ਹੋ ਕੇ ਕੰਮ ਕਰੋ। ਉਹ ਤਾਂ ਇਹ ਵੀ ਗੱਲ ਕਹਿੰਦੇ ਆ ਕਿ ਪਿੰਡ ਵਿੱਚ ਤੁਸੀਂ ਥੋੜ੍ਹੇ ਕੁ ਨੌਜਵਾਨ ਰਹਿ ਗਏ ਆ, ਬਾਕੀ ਤਾਂ ਸਾਰੇ ਨੌਜਵਾਨ ਵਿਦੇਸ਼ਾਂ ਵਿੱਚ ਚਲੇ ਗਏ ਆ ਤੇ ਤੁਹਾਡੇ ਨਾਲ ਹੀ ਹੁਣ ਅਗਾਂਹ ਇਸ ਲੰਗਰ ਹਾਲ ਦਾ ਹਰ ਇੱਕ ਕੰਮ ਤੁਸੀਂ ਹੀ ਤਗੜੇ ਹੋ ਕੇ ਕਰੋ ਤੇ ਪਿੰਡ ਦਾ ਵੀ ਸਾਰੇ ਕੰਮ ਤਗੜੇ ਹੋ ਕੇ ਕਰੋ। ਸਿਰਫ ਮੈਂ ਇਹ ਗੱਲ ਕਹਿਣਾ ਚਾਹੁੰਦਾ ਵਾਂ ਕਿ ਇਹੋ ਜਿਹੇ ਕੰਮ ਸਾਰੇ ਪਿੰਡ ਦੀ ਏਕਤਾ, ਧੜੇਬੰਦੀ ਤੋਂ ਉੱਠ ਕੇ ਹੀ, ਉੱਪਰ ਉੱਠ ਕੇ ਹੀ ਕੀਤੇ ਜਾਂਦੇ ਹਨ। ਜੇ ਕਿਸੇ ਪਿੰਡ ਵਿੱਚ ਕੋਈ ਧੜੇਬੰਦੀ ਜਾਂ ਕੋਈ ਹੋਰ ਕੰਮ ਹੁੰਦਾ ਤਾਂ ਉਸ ਪਿੰਡ ਦਾ ਕੰਮ ਵਿਕਾਸ ਕਦੇ ਵੀ ਨਹੀਂ ਹੋ ਸਕਦਾ। ਤੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਆਓ ਰਲ ਮਿਲ ਕੇ ਸਾਰੇ ਇਕੱਠੇ ਰਹੀਏ ਤੇ ਇੱਦਾਂ ਹੀ ਪਿੰਡ ਦੇ ਵਿਕਾਸ ਕਰੀਏ ਤੇ ਆਉਣ ਵਾਲੀ ਆਪਣੀ ਨਵੀਂ ਨਸਲ ਨੂੰ ਦੱਸੀਏ ਕਿ ਇਹ ਪੁਰਾਣੇ ਬੋਹੜ ਰੁੱਖ ਬਚਾਈਏ। ਇਹ ਆਪਾਂ ਨੂੰ ਬਚਾਉਣੇ ਵੀ ਬਹੁਤ ਜ਼ਰੂਰੀ ਆ ਕਿ ਰੁੱਖ ਬਹੁਤ ਪੰਜਾਬ ਤੋਂ ਘਟਦੇ ਜਾ ਰਹੇ ਨੇ। ਤੇ ਬਾਕੀ ਮੈਂ ਵੀਡੀਓ ਕਾਫੀ ਲੰਮੀ ਹੁੰਦੀ ਜਾ ਰਹੀ ਆ, ਮੈਂ ਇੱਥੇ ਹੀ ਖਤਮ ਕਰਦਾ ਵਾਂ। ਜੇ ਕੋਈ ਗਲਤੀ ਮਲਤੀ ਹੋਵੇ ਤਾਂ ਮਾਫ ਕਰਨਾ। ਸਤਿ ਸ੍ਰੀ ਅਕਾਲ।